ਲਓ ਵੀ ਮਿੱਤਰੋ, ਤੁਹਾਨੂੰ ਜਿਹੜੀ ਜੱਟ ਦੀ ਫੀਮੇਲ ਆਪਾਂ ਦਿਖਾਉਣ ਜਾ ਰਹੇ ਹਾਂ, ਇਹ ਤੁਸੀਂ ਜਿਹੜੀ ਫੀਮੇਲ ਦੇਖਦੇ ਹੋ ਇਹ ਜੱਟ ਬੁੱਲ ਦੀ ਹੈ, ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਆਪਾਂ ਨੇ ਦੱਸਿਆ ਸੀ ਵੀ ਭਾਗ ਦਾ ਬੱਚਾ ਹੈਗਾ, ਜਿਹੜਾ ਕਿ ਪਾਕਿਸਤਾਨ ਦੇ ਵਿੱਚੋਂ ਮੱਝ ਆਈ ਸੀ ਅਤੇ ਉਹਦਾ ਬੱਚਾ ਹੈਗਾ, ਭਾਗ ਮੱਝ ਦਾ ਬੱਚਾ ਹੈਗਾ, ਬਾਦਲ ਫਾਰਮ ਦੇ ਵਿੱਚੋਂ ਮੱਝ ਆਈ ਸੀਗੀ। ਅਤੇ ਦੋਸਤੋ ਉਹਦੇ ਇੰਨੇ ਕੁ ਵਧੀਆ ਰਿਕਾਰਡ ਹੈ, ਇੰਨੇ ਕੁ ਸੋਹਣੇ ਬੱਚੇ ਆਉਂਦੇ ਆ। ਤੁਸੀਂ ਦੇਖ ਲਓ ਦੋਸਤੋ, ਇਹ ਕੱਟੀ ਦੀ ਨੌ ਮਹੀਨੇ ਉਮਰ ਤਾਂ ਉਮਰ ਹੈਗੀ ਅਤੇ ਝੋਲੀ ਝੂਲੀ ਤੁਸੀਂ ਦੇਖ ਲਓ। ਤੁਹਾਨੂੰ ਸਿਰਫ ਇਹ ਨਾਟ ਫੋਰ ਸੇਲ ਕੱਟੀ ਹੈ, ਤੁਹਾਨੂੰ ਇੱਕ ਅਸੀਂ ਬਰੀਡ ਦੇ ਤੌਰ 'ਤੇ ਦਿਖਾ ਰਹੇ ਹਾਂ ਵੀ ਤੁਸੀਂ ਦੋਸਤੋ ਇਹਦੇ ਕਰੈਕਟਰ ਚੈੱਕ ਕਰ ਲਓ। ਇਹ ਜਿਹੜੀ ਕੱਟੀ ਹੈ ਇਹ ਨੀਲੀ ਦੇ ਵਿੱਚ ਪੈਂਦੀ ਹੈ ਦੋਸਤੋ, ਨਾ ਕਿ ਰਾਵੀ ਦੇ ਵਿੱਚ। ਵੈਸੇ ਥੋੜ੍ਹਾ ਮੋਟਾ ਕੰਬੀਨੇਸ਼ਨ ਹੋ ਸਕਦਾ, ਕਿਉਂਕਿ ਇਹਦੀ ਜਿਹੜੀ ਮਾਂ ਸੀ ਉਹ ਨਵਾਬ ਬੁੱਲ ਦੀ ਸੀ ਅਤੇ ਉਹ ਨੀਲੀ ਰਾਵੀ ਸੀ। ਨੀਲੀ ਰਾਵੀ ਦੇ ਵਿੱਚੋਂ ਆਪਾਂ ਨੇ ਇਹ ਬੱਚਾ ਲਿਆ, ਬਿਲਕੁਲ ਓਰੀਜਨਲ ਸੀਮਨ ਦੀ ਇਹ ਕੱਟੀ ਹੈ, ਕਿਉਂਕਿ ਜਦੋਂ ਪਹਿਲੀ ਵਾਰ ਸੀਮਨ ਆਇਆ ਉਦੋਂ ਆਪਾਂ ਨੇ ਇਹ ਯੂਜ਼ ਕੀਤਾ ਸੀ। ਤਾਂ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਧੰਨਵਾਦ।